The Globe and Mail, ਉਹਦਾ ਹੈਡਿੰਗ ਅੱਜ ਦੀ ਨਿਊਜ਼ ਦਾ ਹੈਗਾ, "Canada security agencies suspect Modi knew of plot to kill Sikh activist." India ਦੇ ਪ੍ਰਾਈਮ ਮਿਨਿਸਟਰ ਮੋਦੀ ਦਾ ਹੱਥ ਹਰਦੀਪ ਸਿੰਘ ਨਿੱਜਰ ਹੋਣਾਂ ਦੇ ਕਤਲ ਦੇ ਸਬੰਧ ਦੇ ਵਿੱਚ ਉਹਦੇ ਤੇ ਸ਼ੱਕ ਕੀਤੀ ਜਾ ਰਹੀ ਹੈਗੀ ਆ। ਸੀ ਅੱਜ ਦਾ Globe and Mail, Canada ਦਾ ਬਹੁਤ ਵੱਡਾ ਨਿਊਜ਼ਪੇਪਰ ਆ, ਉਹਨਾਂ ਨੇ ਅੱਜ ਇੱਕ ਹੋਰ ਬਹੁਤ ਜਿਹੜੀ ਤਕੜੀ ਰਿਪੋਰਟ ਛਾਪੀ ਆ, ਜਿਹਦੇ ਵਿੱਚ ਸਿੱਧਾ ਹੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਦਾ ਹੱਥ ਹਰਦੀਪ ਸਿੰਘ ਨਿੱਜਰ ਹੋਣਾਂ ਦੇ ਕਤਲ ਦੇ ਸਬੰਧ ਦੇ ਵਿੱਚ ਉਹਦੇ ਤੇ ਸ਼ੱਕ ਕੀਤੀ ਜਾ ਰਹੀ ਹੈਗੀ ਆ ਕੈਨੇਡੀਅਨ ਸਿਕਿਉਰਿਟੀ ਏਜੰਸੀਜ਼ ਵੱਲੋਂ। ਸੋ ਜਿੰਨੇ ਵੀ ਸਰੋਤੇ ਆ, ਜਰੂਰ ਦਾ ਗਲੋਬ ਐਂਡ ਮੇਲ, ਉਹਦਾ ਹੈਡਿੰਗ ਅੱਜ ਦੀ ਨਿਊਜ਼ ਦਾ ਹੈਗਾ, "Canada security agencies suspect Modi knew of plot to kill Sikh activist." ਸੋ ਇਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਵੀ ਇਸ ਆਰਟੀਕਲ ਦੇ ਵਿੱਚ ਕੀ ਲਿਖਿਆ ਹੈ। ਕਹਿੰਦੇ ਵੀ ਜਿਹੜੀਆਂ ਕੈਨੇਡਾ ਦੀਆਂ ਸਿਕਿਉਰਿਟੀ ਏਜੰਸੀ ਸੀਗੀਆਂ, ਏਜੰਸੀਜ਼ ਆ ਸਿਕਿਉਰਿਟੀ ਦੀਆਂ, ਉਹ ਇਹ ਸੋਚ ਰਹੀਆਂ ਵੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਜੋ ਇੰਡੀਆ ਦੇ ਪ੍ਰਾਈਮ ਮਿਨਿਸਟਰ ਆ, ਉਹਨਾਂ ਨੂੰ ਪਤਾ ਸੀ ਵੀ ਜਿਹੜੇ ਸਿੱਖ ਸੈਪਰੇਟਿਸਟ ਲੀਡਰ ਭਾਈ ਹਰਦੀਪ ਸਿੰਘ ਨਿੱਜਰ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਾਰਿਆ ਗਿਆ ਆ, ਉਹਦੀ ਪੂਰੀ ਜਿਹੜੀ ਜਾਣਕਾਰੀ ਸੀ। ਇਹ ਉਸ ਸੀਨੀਅਰ ਨੈਸ਼ਨਲ ਸਿਕਿਉਰਿਟੀ ਆਫੀਸ਼ੀਅਲਸ ਨੇ ਗਲੋਬ ਐਂਡ ਮੇਲ ਦੇ ਪੱਤਰਕਾਰ ਨੂੰ ਦੱਸਿਆ ਹੈਗਾ, ਜਿਹੜਾ ਕਿ Intelligence Assessment of New Delhi's Foreign Interference Operations ਦੇ ਉੱਤੇ ਕੰਮ ਕਰਦਾ ਸੀ। ਕੈਨੇਡਾ ਤੇ ਅਮਰੀਕਾ ਦੀਆਂ ਇੰਟੈਲੀਜੈਂਸ ਏਜੰਸੀਜ਼ ਨੇ ਬਿਲਕੁਲ ਸਿੱਧਾ ਹੱਥ ਜਿਹੜਾ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਦੱਸਿਆ ਹੈਗਾ। ਸੋ ਅਮਿਤ ਸ਼ਾਹ ਤੋਂ ਬਾਅਦ ਕਹਿੰਦੇ ਭਈ ਮਿਸਟਰ ਮੋਦੀ ਦੇ ਜਿਹੜੇ ਟਰਸਟਡ ਐਡਵਾਈਜ਼ਰ ਆ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਤੇ ਐਕਸਟਰਨਲ ਅਫੇਅਰ ਮਿਨਿਸਟਰ ਸੁਬਰਾਮਨੀਅਮ ਜੈਸ਼ੰਕਰ, ਇਹਨਾਂ ਨੂੰ ਵੀ ਪੂਰੇ ਦਾ ਪੂਰਾ ਪਤਾ ਸੀ ਭਈ ਅਸੀਂ ਕੈਨੇਡਾ ਦੇ ਸਿਟੀਜ਼ਨ ਨੂੰ ਕੈਨੇਡਾ ਦੇ ਗੁਰਦੁਆਰੇ ਦੇ ਵਿੱਚ ਮਾਰਨ ਜਾ ਰਹੇ ਹਾਂ। ਸੋ ਕਹਿੰਦੇ ਪਈ ਕੈਨੇਡਾ ਨੇ ਡਾਇਰੈਕਟ ਐਵੀਡੈਂਸ ਤਾਂ ਨਹੀਂ ਦਿੱਤਾ ਵੀ ਮੋਦੀ ਨੂੰ ਪਤਾ ਸੀ, ਪਰ ਜਿਹੜਾ ਜਿਹੜਾ ਆਫੀਸ਼ੀਅਲਸ ਇਹਦੀ ਪੂਰੀ ਅਸੈਸਮੈਂਟ ਕਰ ਰਿਹਾ, ਉਹ ਕਹਿੰਦਾ ਵੀ ਇਹ ਮੈਂ ਸੋਚ ਹੀ ਨਹੀਂ ਸਕਦਾ, ਇਹ ਅਨਥਿੰਕੇਬਲ ਆ ਵੀ ਜਿਹੜੇ ਸੀਨੀਅਰ ਪੋਲੀਟੀਕਲ ਫਿਗਰ ਜਿਹੜੇ ਇੰਡੀਆ ਦੇ ਵਿੱਚ, ਉਹਨਾਂ ਨੂੰ ਇਸ ਸਾਰੀ ਕਿਲਿੰਗ ਦਾ ਪਤਾ ਨਾ ਹੋਵੇ। ਗਲੋਬ ਐਂਡ ਮੇਲ ਨੇ ਆਇਡੈਂਟੀਫਾਈ ਨਹੀਂ ਕੀਤਾ ਆਫੀਸ਼ੀਅਲ ਜਿਹਦੇ ਨਾਲ ਇਹ ਉਹਨਾਂ ਨੇ ਮੀਟਿੰਗ ਕੀਤੀ ਆ, ਜਿਹਦੇ ਨਾਲ ਜਿਨ੍ਹਾਂ ਨੇ ਸਾਰਾ ਕੁਝ ਇਹ ਅੱਜ ਕੱਲ ਜਾਂ ਅੱਜ ਗਲੋਬ ਐਂਡ ਮੇਲ ਨੂੰ ਦੱਸਿਆ ਹੈਗਾ। ਸੋ ਅੱਜ ਪਹਿਲੀ ਵਾਰੀ ਹੋਇਆ ਭਈ ਅਮਿਤ ਸ਼ਾਹ ਤੋਂ ਬਾਅਦ ਇੰਡੀਆ ਦੇ ਫੋਰਨ ਮਿਨਿਸਟਰ ਜਿਹੜਾ ਆ ਜੈਸ਼ੰਕਰ, ਉਹਦਾ ਜਿਹੜਾ ਨਾਮ ਵੀ ਆ ਇਸ ਆਪਰੇਸ਼ਨ ਦੇ ਵਿੱਚ ਆਇਆ ਹੈਗਾ।
ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਆ ਗਿਆ ਜੀ।
ਜੀ, ਕੱਲ ਤੋਂ ਬ੍ਰਾਜ਼ੀਲ ਦੇ ਵਿੱਚ G20 meeting ਚੱਲ ਰਹੀ ਆ। ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਵੀ ਉੱਥੇ ਗਏ ਆ, ਸਾਡੇ ਰਾਸ਼ਟਰਪਤੀ ਜੋ ਬਾਈਡਨ ਹੋਣੀ ਵੀ ਗਏ ਆ, ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੀ ਉੱਥੇ ਪਹੁੰਚੇ ਹੋਏ ਹੈਗੇ ਆ।
ਤੇ ਜਸਟਨ ਟਰੂਡੋ ਨੇ ਕਿਹਾ ਵੀ ਮੈਂ ਇੰਡੀਅਨ ਆਫੀਸ਼ੀਅਲਸ ਨੂੰ ਬਾਰ-ਬਾਰ ਦੱਸਦਾ ਰਿਹਾ ਵੀ ਤੁਹਾਡੇ ਮੁਲਕ ਸਾਡੇ ਮੁਲਕ ਦੇ ਵਿੱਚ ਇੰਟਰਫੀਰੈਂਸ ਕਰ ਰਿਹਾ ਤੇ ਜਿਹੜੇ ਪ੍ਰੋ ਖਾਲਿਸਤਾਨੀ ਮੂਵਮੈਂਟ ਦੇ ਲੋਕ ਹੈਗੇ ਆ, ਉਹਨਾਂ ਨੂੰ ਮਾਰਨ ਲਈ ਟਾਰਗੇਟ ਕਰ ਰਿਹਾ ਹੈਗਾ। ਸੋ ਈਵਨ ਇਹ ਵੀ ਪਤਾ ਚੱਲਿਆ ਵੀ ਕੱਲ ਜਦੋਂ ਮੀਟਿੰਗ ਹੋ ਰਹੀ ਸੀ ਤੇ ਮੀਟਿੰਗ ਤੋਂ ਬਾਅਦ ਪ੍ਰੈਜ਼ੀਡੈਂਟ ਜੋ ਬਾਈਡਨ ਨੇ ਟਰੂਡੋ ਤੇ ਮੋਦੀ ਨੂੰ ਦੋਨਾਂ ਨੂੰ ਇੱਕ ਸਾਈਡ ਤੇ ਪੁੱਲ ਕਰਕੇ ਜਿਹੜੀ ਡਿਸਕਸ਼ਨ ਵੀ ਕੀਤੀ ਹੈਗੀ ਆ। ਹੁਣ ਇਹ ਨਹੀਂ ਪਤਾ ਚੱਲਿਆ ਵੀ ਤਿੰਨਾਂ ਲੀਡਰਸ ਨੇ ਕਿਹਦੇ ਬਾਰੇ ਜਿਹੜੀ ਆ ਗੱਲਬਾਤ ਕੀਤੀ ਹੈਗੀ ਆ। ਪ੍ਰੀਵੀ ਕੌਂਸਲ ਆਫਿਸ ਦੀ ਇੱਕ ਸਟੇਟਮੈਂਟ ਆਈ ਆ, ਜਿਹਦੇ ਵਿੱਚ ਆਰਸੀਐਮਪੀ, ਜਿਹੜੀ ਕੈਨੇਡਾ ਦੀ ਪੁਲਿਸ ਹੈਗੀ, ਉਹਨਾਂ ਨੇ ਇਹ ਕਿਹਾ ਸੀ ਵੀ agents of Government of India involve ਹੈਗੇ ਆ ਸੀਰੀਅਸ ਕ੍ਰਿਮੀਨਲ ਐਕਟੀਵਿਟੀ ਦੇ ਲਈ ਕੈਨੇਡਾ ਦੇ ਵਿੱਚ। ਤੇ ਇਹਦੇ ਵਿੱਚ ਉਸ ਟਾਈਮ ਦੇ ਉੱਤੇ ਉਹਨਾਂ ਨੇ ਨਾਂ ਨਹੀਂ ਲਿਆ ਸੀ ਮੋਦੀ ਦਾ ਤੇ ਐਕਸਟਰਨਲ ਅਫੇਅਰ ਮਿਨਿਸਟਰ ਜੈਸ਼ੰਕਰ ਦਾ, ਪਰ ਹੁਣ ਅੱਜ ਇਹ ਖਬਰ ਬਾਹਰ ਆਈ ਆ ਵੀ ਇਹਨਾਂ ਨੂੰ ਵੀ ਪਤਾ ਸੀ। ਟਰੂਡੋ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਤੇ ਇੰਟੈਲੀਜੈਂਸ ਐਡਵਾਈਜ਼ਰ ਨੈਥਲੀ ਡਰੋਨ ਤੇ David Morrison, deputy minister global affairs ਦੇ ਆ, ਉਹਨਾਂ ਨੇ ਵਾਸ਼ਿੰਗਟਨ ਪੋਸਟ ਨੂੰ ਪਿਛਲੇ ਮਹੀਨੇ ਦੱਸਿਆ ਸੀ ਭਈ ਜਿਹੜਾ ਅਮਿਤ ਸ਼ਾਹ ਆ, ਉਹ ਸਿੱਧਾ ਹੀ ਇੰਪਲੀਕੇਟਡ ਹੈਗਾ in the gangland slaying of Sikh separatist leader Hardeep Singh Nijjar. ਸੋ ਇਹ ਇਨਫੋਰਮੇਸ਼ਨ ਉਹਨਾਂ ਨੇ ਵਾਸ਼ਿੰਗਟਨ ਪੋਸਟ ਨੂੰ ਦਿੱਤੀ ਸੀ। ਤੇ ਇਹ ਤੋਂ ਬਾਅਦ ਕਹਿੰਦੇ ਵੀ ਜਿਹੜਾ ਸਿੱਖ ਐਕਟਿਵਿਸਟ ਸੁਖਦੂਲ ਸਿੰਘ ਗਿੱਲ ਮਾਰਿਆ ਗਿਆ ਸੀ ਵਿਨੀਪੈਗ ਦੇ ਵਿੱਚ ਸਤੰਬਰ 20, 2023 ਨੂੰ, 2 ਦਿਨਾਂ ਬਾਅਦ ਜਦੋਂ ਟਰੂਡੋ ਹੋਣਾ ਨੇ ਹਾਊਸ ਆਫ ਕਾਮਨਸ ਦੇ ਵਿੱਚ ਆਪਣਾ ਭਾਸ਼ਣ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਸਾਡੇ ਕੋਲ ਕ੍ਰੈਡੀਬਲ ਐਵੀਡੈਂਸ ਆ ਵੀ ਇੰਡੀਆ ਕਿਲਿੰਗ ਦੇ ਵਿੱਚ ਇਨਵੋਲਵ ਆ ਭਾਈ ਨਿੱਜਰ ਦੇ। ਸੋ ਕਹਿੰਦੇ ਵੀ ਤਿੰਨ ਕਿਲਿੰਗ ਕੈਨੇਡਾ ਦੇ ਵਿੱਚ ਜਿੱਥੇ ਸਿੱਧਾ ਹੱਥ ਆ ਇੰਡੀਆ ਗਵਰਨਮੈਂਟ ਦਾ, ਹਜੇ ਦੋ ਦਾ ਉਹ ਸਿੱਧਾ ਨਾਂ ਨਹੀਂ ਲੈ ਰਹੇ, ਨਿੱਜਰ ਦਾ ਪੱਕਾ ਪਤਾ ਆ। ਉਹ ਤੋਂ ਬਾਅਦ 22 ਦੇ ਕਰੀਬ ਐਕਸਟੋਰਸ਼ਨਸ, ਲੋਕਾਂ ਤੋਂ ਫਿਰੌਤੀਆਂ 22 ਮੰਗੀਆਂ ਗਈਆਂ। ਸੋ ਜਿਹੜੇ ਗੈਂਗਸ ਆ, ਇਹਨਾਂ ਦੇ ਲੀਡਰਾਂ ਦੇ ਨਾਲ ਸੰਬੰਧ ਆ। ਚਾਰ ਇੰਡੀਅਨ ਨੈਸ਼ਨਲਸ ਨੂੰ ਚਾਰਜ ਕੀਤਾ ਗਿਆ ਹੈ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਸੰਬੰਧ ਦੇ ਵਿੱਚ, ਤੇ 6 ਜਿਹੜੇ ਡਿਪਲੋਮੈਟਸ ਆ ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਤੋਂ ਐਕਸਪੈਲ ਵੀ ਕੀਤੇ ਗਏ ਸੀ, ਇਨਕਲੂਡਿੰਗ ਇੰਡੀਆ ਦਾ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ।
ਜੀ ਬਿਲਕੁਲ, ਇਹ ਜਿਹੜੀ ਵਾਸ਼ਿੰਗਟਨ ਪੋਸਟ ਨੇ ਤਾਂ ਜਿਹੜੀ ਸੁਖਦੂਲ ਸਿੰਘ ਗਿੱਲ ਦੀ ਕਿਲਿੰਗ ਵੀ ਉਹ ਇੰਡੀਆ ਦੇ ਨਾਲ ਹੀ ਲਿੰਕ ਕੀਤੀ ਸੀ। ਆ ਹੁਣ ਅਨਮੋਲ ਬਿਸ਼ਨੋਈ, ਕੱਲ ਆਪਾਂ ਜਿਹੜੀ ਖਬਰ ਦੀ ਪੁਸ਼ਟੀ ਕੀਤੀ ਆ ਵੀ ਲਾਰੈਂਸ ਬਿਸ਼ਨੋਈ ਦਾ ਜਿਹੜਾ ਭਰਾ ਆ, ਉਸ ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਆਈਸ ਦੀ ਉਹ ਡਿਟੈਂਸ਼ਨ ਦੇ ਵਿੱਚ ਆ। ਉਸ ਨੂੰ ਹੁਣ ਕੈਨੇਡਾ ਜਿਹੜਾ ਉਹ ਘੱਲਿਆ ਜਾ ਸਕਦਾ, ਉਸ ਦੀ ਹਵਾਲਗੀ ਜਿਹੜੀ ਉੱਥੇ ਹੋ ਸਕਦੀ ਆ। ਇੰਡੀਆ ਦੇ ਜਿਹੜੇ ਅਧਿਕਾਰੀ, ਜਿਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਪ੍ਰਾਈਮ ਮਿਨਿਸਟਰ, Foreign minister, home minister ਤੇ ਇੱਥੇ ਦਾ ਜਿਹੜਾ ਭਾਰਤ ਦਾ ਜਿਹੜਾ ਕੌਂਸਲੇਟ ਸੀਗਾ ਉਹ ਤੇ ਕੌਂਸਲੇਟ 'ਚ ਕੰਮ ਕਰਨ ਵਾਲੇ, ਉਹ ਸਿੱਧੇ ਤੌਰ ਦੇ ਉੱਤੇ ਇਹਨਾਂ ਕਿਲਿੰਗਸ ਦੇ ਵਿੱਚ ਲਿੰਕ ਕੀਤੇ ਜਾ ਰਹੇ ਆ।
minister
ਆਰਸੀਐਮਪੀ ਦੇ ਕਮਿਸ਼ਨਰ ਮਾਈਕ ਡਿਊਮੇ ਨੇ ਜਿਹੜੇ 14 ਅਕਤੂਬਰ ਨੂੰ ਇੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਥੈਂਕਸਗਿਵਿੰਗ ਵਾਲੇ ਦਿਨ ਉੱਥੋਂ ਦੇ, ਵੀ ਜਿਹੜੇ ਤਿੰਨ ਜਾਣਿਆਂ ਦੀ ਜਿਹੜੀ ਕਿਲਿੰਗ ਆ ਉਹਦੇ ਵਿੱਚ ਜਿਹੜੀ ਭਾਈ ਨਿੱਜਰ ਦੀ ਕਿਲਿੰਗ ਨੂੰ ਉਹਨਾਂ ਨੇ ਕਨਫਰਮ ਜਿਹੜਾ ਉਸਦੇ ਕੀਤਾ ਸੀ, ਉਹ ਇੰਡੀਆ ਵਾਲੇ ਜਿਹੜੇ ਇਨਵੋਲਵ ਆ। ਲਾਰੈਂਸ ਬਿਸ਼ਨੋਈ ਦਾ ਜਿਹੜਾ ਗੈਂਗ ਆ, ਜੋ ਕਿ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਇਸ ਟਾਈਮ ਸਰਗਰਮ ਆ, ਉਹਦਾ ਨੈਕਸਸ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਫੈਲਿਆ ਹੋਇਆ ਹੈ। ਉਸ ਗੈਂਗ ਦਾ ਮੁੱਖ ਸਰਗਨਾ ਬਾਹਰ ਆ ਕੇ ਜਿਹੜਾ ਭਾਨੂ ਦੇ ਨਾਂ ਦੇ ਉੱਤੇ ਨਕਲੀ ਇੰਡੀਆ ਦੇ ਵਿੱਚ ਪਾਸਪੋਰਟ ਬਣਾ ਕੇ ਅਮਰੀਕਾ 'ਚ ਦਾਖਲ ਹੋਇਆ ਸੀ ਅਨਮੋਲ ਬਿਸ਼ਨੋਈ, ਉਹਦੇ ਨਾਲ ਸਿੱਧਾ ਜਿਹੜਾ ਉਹ ਜੁੜਦਾ ਹੈ। ਕੈਨੇਡਾ ਦੇ ਵਿੱਚ ਭਾਈ ਨਿੱਜਰ ਦੀ ਕਿਲਿੰਗ ਦੇ ਲਈ ਕਿਲਰਸ ਹਾਇਰ ਕਰਨ ਤੋਂ ਲੈ ਕੇ ਇਸ ਦੇ ਨਾਲ-ਨਾਲ ਇਹ ਵੀ ਜਿਹੜੀਆਂ ਰਿਪੋਰਟਸ ਆ ਇਹ ਦੱਸਦੀਆਂ ਆ ਵੀ ਉਹ ਫਿਰੌਤੀਆਂ ਦੇ ਵਿੱਚ ਸ਼ਾਮਲ ਸੀਗੇ, ਮਨੀ ਲਾਂਡਰਿੰਗ ਦੇ ਵਿੱਚ ਉੱਥੇ ਜਿਹੜੇ ਉਹ ਸ਼ਾਮਲ ਸੀਗੇ ਤੇ ਲੋਕਾਂ ਦੇ ਘਰਾਂ ਦੇ ਉੱਤੇ ਗੋਲੀਆਂ ਜਿਹੜੀਆਂ ਉਹ ਚਲਾਉਣ ਦੇ ਲਈ ਵੀ ਉਹ ਉੱਥੇ ਸ਼ਾਮਲ ਸੀਗੇ। ਸੋ ਮੋਦੀ ਦਾ ਨਾਂ ਸਿੱਧਾ ਆ ਜਾਣਾ, ਜੈਸ਼ੰਕਰ ਦਾ ਨਾਂ ਸਿੱਧਾ ਆ ਜਾਣਾ, ਅਮਿਤ ਸ਼ਾਹ ਦਾ ਨਾਂ ਸਿੱਧਾ ਆ ਜਾਣਾ, ਰਾਅ ਦੇ ਏਜੰਟਸ ਦਾ ਨਾਮ ਸਿੱਧਾ ਆ ਜਾਣਾ ਤੇ ਇੱਥੇ ਵੀ ਇੱਥੇ ਜਿਹੜੇ ਕੌਂਸਲੇਟਸ ਆ ਉਹਨਾਂ ਦਾ ਨਾਮ ਸਿੱਧਾ ਆ ਜਾਣਾ, ਇੱਥੋਂ ਇਹ ਸਪਸ਼ਟ ਜਿਹੜਾ ਉਹ ਹੋ ਰਿਹਾ ਆ ਵੀ ਇਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਿੱਖ ਜਿਹੜੇ ਐਕਟਿਵਿਸਟ ਆ, ਖਾਸ ਕਰਕੇ ਜਿਹੜੇ ਪ੍ਰੋ ਖਾਲਿਸਤਾਨੀ ਆ, ਖਾਲਿਸਤਾਨ ਦੇ ਹੱਕ ਦੀ ਜਿਹੜੀ ਗੱਲ ਕਰਦੇ ਆ, ਉਹਨਾਂ ਨੂੰ ਮਾਰਨ ਦੇ ਵਿੱਚ ਬਿਲਕੁਲ ਟੌਪ ਦੇ ਲੈਵਲ ਦੇ ਉੱਤੇ ਜਿਹੜਾ ਉੱਥੋਂ ਹੱਥ ਸੀ, ਉੱਥੋਂ ਉਹਨਾਂ ਨੂੰ ਅਗਾਊਂ ਜਾਣਕਾਰੀਆਂ ਸੀ। ਇਨਫੈਕਟ ਇਹ ਵੀ ਕਿਹਾ ਜਾ ਸਕਦਾ ਆ ਵੀ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਹੀ ਇੱਥੇ ਜਿਹੜੀਆਂ ਟੋਟਲ ਕਿਲਿੰਗ ਜਿਹੜੀਆਂ ਉਹ ਹੋ ਰਹੀਆਂ ਸੀ। ਇੰਡੀਆ ਵਾਲੇ ਜਿਹੜਾ ਮਰਜ਼ੀ ਇਹ ਦਾਅਵਾ ਕਰਦੇ ਰਹਿਣ, ਜਿੱਡੇ ਮਰਜ਼ੀ ਦਮਗੱਜੇ ਮਾਰਦੇ ਰਹਿਣ ਵੀ ਨਹੀਂ ਨਹੀਂ ਜੀ, ਇਹ ਤਾਂ ਇੱਕ ਰੋਗ ਰਾਅ ਦਾ ਏਜੰਟ ਸੀਗਾ ਜਿਸ ਨੇ ਇਸ ਕਾਂਡ ਨੂੰ ਅੰਜਾਮ ਦਿੱਤਾ, ਪਰ ਹੁਣ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਆ ਇਸ ਚੀਜ਼ ਤੋਂ ਹੌਲੀ-ਹੌਲੀ ਜਿਹੜਾ ਉਹ ਘੁੰਡ ਚੱਕ ਰਹੀਆਂ ਆ, ਪਰਦਾ ਚੱਕ ਰਹੀਆਂ ਆ ਵੀ ਮੋਦੀ ਤੱਕ ਨੂੰ ਵੀ ਇਹਨਾਂ ਕਿਲਿੰਗਸ ਦੇ ਬਾਰੇ ਪਹਿਲਾਂ ਜਿਹੜੀ ਕਿਤੇ ਨਾ ਕਿਤੇ ਜਾਣਕਾਰੀ ਸੀ। ਜੈ ਸ਼ੰਕਰ ਦਾ ਜਿਹੜਾ ਹਰ ਜਗ੍ਹਾ ਜਾ ਕੇ ਬੜੇ ਤੱਤੇ ਤੱਤੇ ਜਿਹੜਾ ਉਹ ਬਿਆਨ ਦਿੰਦਾ ਵੀ ਇੰਡੀਆ ਨੇ ਆਹ ਕਰ ਦੇਣਾ ਸੀ, ਉਹ ਕਰ ਦਾਂਗੇ, ਤੇ ਇਹਨਾਂ ਦੀ ਇਹ ਜਿਹੜੀ ਪਾਲਿਸੀ ਘੁਸ ਕੇ ਮਾਰੇਂਗੇ ਵਾਲੀ ਜਿਹੜੀ ਗੱਲ ਆ, ਕੈਨੇਡਾ ਤੇ ਅਮਰੀਕਾ ਵਰਗੇ ਮੁਲਕਾਂ 'ਚ ਸ਼ਾਇਦ ਉਹ ਨਹੀਂ ਚੱਲਣੀ। ਹਾਂ, ਪਾਕਿਸਤਾਨ ਵਰਗੇ ਮੁਲਕ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਆਲਰੇਡੀ ਇਦਾਂ ਦਾ ਕੀਤਾ ਆ, ਉਹ ਵੀ ਉਹਨਾਂ ਦੇ ਨਾਲ ਰਲੇ ਹੀ ਆ ਇੱਕ ਹਿਸਾਬ ਦੇ ਨਾਲ ਇਸ ਪੂਰੇ ਮਾਮਲੇ ਦੇ ਵਿੱਚ, ਜਿੱਥੇ ਜਿਹੜੇ ਸਿੱਖ ਐਕਟਿਵਿਸਟ ਆ ਉਹਨਾਂ ਨੂੰ ਉੱਥੇ ਮਰਵਾ ਰਹੇ ਆ ਜਾਂ ਮਾਰ ਰਹੇ ਆ, ਤੇ ਇੱਥੇ ਸ਼ਾਇਦ ਉਹ ਗੱਲ ਜਿਹੜੀ ਏਡੀ ਨਾ ਬਣੇ। ਪਰ ਹੁਣ ਤੁਸੀਂ ਦੇਖੋ ਵੀ ਬਾਹਰ ਜਿਹੜੀ ਕੌਮ ਨੂੰ ਕਹਿ ਲਓ ਜਾਂ ਕਮਿਊਨਿਟੀ ਨੂੰ ਕੱਲੇ ਭਾਈ ਨਿੱਜਰ ਦੇ ਕਤਲ ਦੇ ਬਾਰੇ ਤਾਂ ਸਪਸ਼ਟਤਾ ਹੈਗੀ ਆ, ਪਰ ਇਹਦੇ ਵਿੱਚ ਨਾਲ ਇਹ ਹੁਣ ਕਨਫਰਮ ਹੋ ਰਿਹਾ ਵੀ ਉੱਥੇ ਹੋਰ ਵੀ ਜਿਹੜੀਆਂ ਕਿਲਿੰਗਸ ਹੋਈਆਂ ਆ ਸੁਖਦੂਲ ਸਿੰਘ ਗਿੱਲ ਦੀ, ਇੱਥੋਂ ਤੱਕ ਵੀ ਹੋ ਸਕਦਾ ਹਰਜੋਤ ਸਿੰਘ ਜੀ ਜਿਹੜਾ ਤੀਜੀ ਕਿਲਿੰਗ ਦੀ ਗੱਲ ਕਰਦੇ ਰਿਪੂ ਦਮਨ ਮਲਿਕ ਹੁਣਾਂ ਦੀ ਜਿਹੜੀ ਉਹ ਸ਼ਾਇਦ ਉਹ ਇਸ਼ਾਰਾ ਹੋ ਰਿਹਾ ਹੋਵੇ ਵੀ ਉਹ ਕਿਲਿੰਗ ਦੇ ਵਿੱਚ ਵੀ ਇਹ ਇਨਵੋਲਵਮੈਂਟ ਹੋ ਸਕਦੀ, ਕਿਉਂਕਿ ਜਿਸ ਦਿਨ ਮਲਿਕ ਹੁਣਾਂ ਦਾ ਕਤਲ ਹੁੰਦਾ ਆ ਉਸ ਤੋਂ ਕੁਝ ਘੰਟੇ ਬਾਅਦ ਜਿਸ ਟਾਈਮ ਤੇ ਹੁੰਦਾ ਆ ਉਸ ਤੋਂ ਕੁਝ ਘੰਟੇ ਬਾਅਦ ਉਹਨਾਂ ਨੇ ਇੱਕ ਇੰਡੀਅਨ ਕੌਂਸਲੇਟ ਦੇ ਅਧਿਕਾਰੀ ਨੂੰ ਵੀ ਜਿਹੜਾ ਉੱਥੇ ਮਿਲਣਾ ਸੀ। Extortion, murder charges, kidnapping ਕਹਿ ਲਓ ਤਾਂ ਹੋਰ ਪਤਾ ਨਹੀਂ ਕਿਹੜੇ-ਕਿਹੜੇ ਜਿਹੜੇ ਚਾਰਜੇਸ ਦੇ ਵਿੱਚ ਇਸ ਟਾਈਮ ਉਹਨਾਂ ਨੇ ਇਸ ਦੇ ਵਿੱਚ ਫਸਾਇਆ ਆ। ਸੋ ਗਲੋਬ ਐਂਡ ਮੇਲ ਨੇ ਉਸ ਬੰਦੇ ਦੇ ਨਾਲ ਗੱਲ ਕਰਕੇ ਇਸ ਪੂਰੀ ਗੱਲ ਨੂੰ ਜਿਹੜਾ ਉਹ ਮੋਹਰੇ ਲਿਆਂਦਾ ਆ। ਉਹਦਾ ਨਾਂ ਉਹ ਜਾਣ ਕੇ ਨਹੀਂ ਦੱਸ ਰਹੇ ਕਿਉਂਕਿ ਉਹ ਬੰਦਾ ਬਾਹਰ ਗੱਲ ਨਹੀਂ ਸੀ ਕਰ ਸਕਦਾ, ਪਰ ਸਮਹਾਉ ਉਸਨੇ ਗਲੋਬ ਐਂਡ ਮੇਲ ਦੇ ਨਾਲ ਇਹ ਗੱਲ ਕਰਕੇ ਕੀਤਾ। ਗਲੋਬ ਐਂਡ ਮੇਲ ਕੋਈ ਇਦਾਂ ਦਾ ਅਖਬਾਰ ਨਹੀਂ ਆ ਵੀ ਅੱਖਾਂ ਬੰਦ ਕਰਕੇ ਕਿਸੇ ਦੀ ਵੀ ਗੱਲ ਕਹੇ ਦੇ ਨੂੰ ਜਿਹੜਾ ਉਹ ਛਾਪ ਰਹੂਗਾ। ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਜਿਹੜੀ ਇਨਵੈਸਟੀਗੇਸ਼ਨ ਕਰਕੇ ਹੀ ਇਹ ਐਡਾ ਵੱਡਾ ਜਿਹੜਾ ਉਹ ਨਾਮ ਲੈਣ ਦੀ ਗੱਲ ਆਖੀ ਆ, ਕਿਉਂਕਿ ਮੋਦੀ ਦਾ ਨਾਮ ਲੈਣਾ, ਜੈਸ਼ੰਕਰ ਦਾ ਨਾਮ ਲੈਣਾ, ਅਮਿਤ ਸ਼ਾਹ ਦਾ ਨਾਮ ਲੈਣਾ ਕੋਈ ਇਦਾਂ ਖਾਲਾ ਜੀ ਦਾ ਵਾੜਾ ਨਹੀਂ ਆ। ਕੋਈ ਨਾ ਕੋਈ ਉਹਨਾਂ ਦੇ ਕੋਲ ਤਗੜੇ ਸਬੂਤ, ਕ੍ਰੈਡੀਬਲ ਐਵੀਡੈਂਸ ਦੀ ਜਿਹੜੀ ਗੱਲ ਟਰੂਡੋ ਉਹਨਾਂ ਨੇ ਕੀਤੀ ਆ ਉਹ ਲੱਗਦਾ ਇਹਨਾਂ ਦੇ ਕੋਲ ਵੀ ਆ। ਇੱਥੋਂ ਤੱਕ ਵੀ ਆਪਾਂ ਦੇਖਿਆ ਹਰਜੋਤ ਸਿੰਘ ਜੀ ਵੀ ਉਹਨਾਂ ਨੇ ਵਾਸ਼ਿੰਗਟਨ ਪੋਸਟ ਨੂੰ ਕਿੰਨੀ ਜਿਹੜੀ ਉਹ ਜਾਣਕਾਰੀ ਦਿੱਤੀ ਸੀ, ਤਾਂ ਜੋ ਉਹਨਾਂ ਨੂੰ ਇਹ ਸੀਗਾ ਵੀ ਭਾਈ ਉੱਥੇ ਦਾ ਕਿਤੇ ਕੋਈ ਮੀਡੀਆ ਨਾ ਵਿਕਿਆ ਹੋਵੇ, ਵੀ ਉਹ ਗੱਲ ਹੀ ਬਾਹਰ ਨਾ ਨਿਕਲੇ। ਵਾਸ਼ਿੰਗਟਨ ਪੋਸਟ ਨੇ ਵੀ ਬਹੁਤ ਵੱਡਾ ਜਿਹੜੇ ਖੁਲਾਸੇ ਆ ਇਸ ਮਾਮਲੇ ਦੇ ਵਿੱਚ ਕੀਤੇ ਸੀ।
ਜੀ, ਸੋ ਬਿਲਕੁਲ ਗਲੋਬ ਐਂਡ ਮੇਲ ਉਸੇ ਜਿਹੜਾ ਲੈਵਲ ਦਾ ਨਿਊਜ਼ਪੇਪਰ ਆ, ਜਿਸ ਤਰ੍ਹਾਂ ਆਪਾਂ ਕਹਿ ਸਕੀਏ Los Angeles time, New York time ਜਾਂ ਵਾਸ਼ਿੰਗਟਨ ਪੋਸਟ ਹੋਵੇ। ਸੋ ਗਲੋਬ ਐਂਡ ਮੇਲ ਨੇ ਪੂਰਾ ਇਹ ਟਾਈਮਲਾਈਨ ਦਿੱਤੀ ਹੈਗੀ ਆ। ਕਹਿੰਦੇ ਵੀ ਮਿਸ ਨੈਥਲੀ ਡਰੋਨ ਜੋ ਆ, ਉਹਨਾਂ ਨੇ ਕਮੇਟੀ ਨੂੰ ਦੱਸਿਆ ਸੀ ਵੀ ਆਰਸੀਐਮਪੀ ਨੇ ਨਿਊ ਦਿੱਲੀ ਨੂੰ ਅਕਤੂਬਰ 8 ਨੂੰ ਟਰੈਵਲ ਕਰਨ ਜਾਣਾ ਸੀ ਤੇ ਪੂਰੇ ਐਵੀਡੈਂਸ ਨਾਲ ਲੈ ਕੇ ਦੱਸਣ ਦੇ ਲਈ। ਬਾਅਦ ਦੇ ਵਿੱਚ ਇੰਡੀਆ ਵਾਲਿਆਂ ਨੇ ਕਹਿ ਦਿੱਤਾ ਵੀ ਸਾਡੇ ਕੋਲ ਕੋਈ ਐਡਮਿਨਿਸਟ੍ਰੇਟਿਵ ਟੈਕਨੀਕਲਿਟੀ ਹੈਗੀ ਆ ਤੇ ਇਹ ਮੀਟਿੰਗ ਨਹੀਂ ਹੋ ਸਕਦੀ। ਪਰ ਆਰਸੀਐਮਪੀ ਵਾਲੇ ਕਹਿੰਦੇ ਵੀ ਸਾਲ ਹੋ ਗਿਆ, ਅਸੀਂ ਇਹ ਛੇਤੀ ਤੋਂ ਛੇਤੀ ਸੋਲਵ ਕਰਨਾ ਆ ਇਸ ਇਸ਼ੂ ਨੂੰ ਤੇ ਜਿਹੜੇ ਜਿਹੜੇ ਲੋਕ ਰਿਸਪੌਂਸੀਬਲ ਆ ਉਹਨਾਂ ਨੂੰ ਲੈ ਕੇ ਆਣਾ ਆ। ਸੋ ਆਰਸੀਐਮਪੀ ਅਕਤੂਬਰ 8 ਤੋਂ ਬਾਅਦ ਅਕਤੂਬਰ 10 ਨੂੰ ਵਾਸ਼ਿੰਗਟਨ ਡੀਸੀ ਇੰਡੀਆ ਦੀ ਐਮਬੈਸੀ ਦੇ ਵਿੱਚ ਪਹੁੰਚੀ ਹਨਾ। ਉੱਥੇ ਉਹਨਾਂ ਨਾਲ ਗੱਲਬਾਤ ਹੋਈ ਸੀ ਵੀ ਇੰਡੀਆ ਦੇ ਜਿਹੜੇ ਆਫੀਸਰਸ ਆ ਉਹ ਉੱਥੇ ਆਊਗੇ, ਉਹਨਾਂ ਨੂੰ ਐਵੀਡੈਂਸ ਦਿੱਤੇ ਜਾਊਗੇ। ਪਰ ਉੱਥੇ ਵੀ ਕਹਿੰਦੇ ਜਿਹੜੇ ਆਫੀਸਰਸ ਆ, ਦੇ ਨੈਵਰ ਸ਼ੋਡ ਅਪ, ਉਹ ਆਏ ਨਹੀਂ ਹੈਗੇ। ਉਹ ਤੋਂ ਬਾਅਦ ਫਿਰ 2 ਦਿਨਾਂ ਬਾਅਦ ਜਿਹੜੀ ਮੀਟਿੰਗ ਆ ਉਹ ਅਕਤੂਬਰ 12 ਚ ਸਿੰਗਾਪੁਰ ਦੇ ਵਿੱਚ ਰੱਖੀ ਗਈ, ਜਿੱਥੇ ਅਜੀਤ ਡੋਵਲ ਖੁਦ ਆਇਆ। ਮਿਸ ਡਰੋਇਨ ਤੇ ਮਿਸਟਰ ਮੋਰੀਸਨ ਤੇ ਡਿਪਟੀ ਜਿਹੜਾ ਆਰਸੀਐਮਪੀ ਦਾ ਕਮਿਸ਼ਨਰ ਮਾਰਕ ਫਲਿਨ ਆ, ਉਹਨਾਂ ਨੇ ਸਾਰੇ ਐਵੀਡੈਂਸ ਜਿਹੜੇ ਆ ਮਿਸਟਰ ਅਜੀਤ ਡੋਵਲ ਨੂੰ ਦਿੱਤੇ, ਜੋ ਇੰਡੀਆ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈਗਾ।
ਪ੍ਰਾਈਮ ਮਿਨਿਸਟਰ ਮੋਦੀ ਦੇ ਲਈ ਕੰਮ ਕਰਦਾ ਹੈਗਾ। ਮਿਸ ਡਰਾਊਨ ਨੇ ਟੈਸਟੀਫਾਈ ਕੀਤਾ ਵੀ ਜਿਹੜਾ ਅਜੀਤ ਡੋਵਲ ਸੀ, ਉਹਨ ਕਹਿੰਦਾ ਵੀ ਜਿਹੜੀ ਕੈਨੇਡਾ ਦੀ ਜਿਹੜੀ ਰਿਕੁਐਸਟ ਸੀਗੀਆਂ ਇਸ ਇਸ਼ੂ ਨੂੰ ਰਿਜ਼ੋਲਵ ਕਰਨ ਦੀਆਂ, ਉਹ ਸਾਰੀਆਂ ਰਿਜੈਕਟ ਕਰ ਦਿੱਤੀਆਂ। ਉਹ ਕਹਿੰਦਾ ਵੀ ਨਹੀਂ, ਮੈਂ ਤਾਂ ਮੰਨਦਾ ਹੀ ਨਹੀਂ ਇਸ ਗੱਲ ਨੂੰ। ਉਸ ਤੋਂ ਬਾਅਦ ਫਿਰ ਜਿਹੜੀ ਫੈਡਰਲ ਗਵਰਨਮੈਂਟ ਆ, ਉਹਨਾਂ ਨੂੰ ਕੈਨੇਡਾ ਦੇ ਜਿਹੜਾ thanks giving ਡੇ ਆ, ਉਸ ਦਿਨ ਜਿਹੜਾ ਆ ਫਿਰ ਉੱਥੇ ਅਨਾਉਂਸ ਕਰਨਾ ਪਿਆ।
14 ਅਕਤੂਬਰ ਵਾਲੇ ਦਿਨ
ਬਾਅਦ ਦੇ ਵਿੱਚ 6 ਇੰਡੀਅਨ ਡਿਪਲੋਮੇਟਸ ਨੂੰ ਕੱਢ ਵੀ ਦਿੱਤਾ ਗਿਆ ਤੇ ਨਵੀਂ ਦਿੱਲੀ ਜਿਹੜੀ ਆ, ਉਹਨਾਂ ਨੇ ਵੀ 6 ਕੈਨੇਡਾ ਦੇ ਜਿਹੜੇ ਡਿਪਲੋਮੇਟ ਕੱਢੇ ਆ। ਹੁਣ ਤੁਸੀਂ ਦੇਖ ਲਓ ਵੀ ਕਿੱਥੇ ਤੱਕ ਇਹ ਜਿਹੜੀ ਗੱਲ ਬਣੀ ਹੈਗੀ ਆ। ਇੰਡੀਆ ਦਾ ਕੌਂਸਲੇਟ ਜਨਰਲ ਕੈਨੇਡਾ ਦੇ ਵਿੱਚ, ਉਸ ਤੋਂ ਬਾਅਦ ਇੰਡੀਆ ਦਾ ਜਿਹੜਾ ਫੋਰਨ ਮਿਨਿਸਟਰ, ਇੰਡੀਆ ਦਾ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਤੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਦਾ ਨਾਂ ਹੁਣ ਸ਼ਰੇਆਮ ਅੱਜ ਇਸ ਜਿਹੜਾ ਗਲੋਬ ਐਂਡ ਮੇਲ ਅਖਬਾਰ ਆ, ਉਹਨਾਂ ਨੇ ਛਾਪਿਆ ਹੈਗਾ।
ਜੈਸ਼ੰਕਰ, ਅਮਿਤ ਸ਼ਾਹ ਵੀ ਨਾਲ, ਹੋਮ ਮਿਨਿਸਟਰ ਵੀ।
ਸੋ ਪਲੀਜ਼ ਜਿੰਨੇ ਵੀ ਸਾਡੇ ਸਰੋਤੇ ਸੁਣਦੇ ਹੈਗੇ ਆ, ਇਸ ਅਖਬਾਰ ਨੂੰ ਪੜ੍ਹਿਓ ਜਰੂਰ, ਅੱਜ ਦਾ ਹੀ ਆ। ਤੇ ਰੋਬਰਟ ਫਾਈਫੇ ਨਾਮ ਦਾ ਜਿਹੜਾ ਉਹਨਾਂ ਦਾ ਅਟਾਵਾ ਦਾ ਬਿਊਰੋ ਚੀਫ ਆ, ਉਸਨੇ ਜਿਹੜੀ ਸਾਰੀ ਰਿਪੋਰਟ ਛਾਪੀ ਹੈਗੀ ਆ। ਹੁਣ ਪ੍ਰਾਈਮ ਮਿਨਿਸਟਰ ਮੋਦੀ ਕੌਣ ਆ?
ਬਿਲਕੁਲ,
ਉਹ ਬੀਜੇਪੀ ਦਾ ਹੈੱਡ ਹੈਗਾ ਤੇ ਬੀਜੇਪੀ ਨੂੰ ਸਪੋਰਟ ਕੌਣ ਕਰ ਰਿਹਾ ਹੁਣ ਤੁਹਾਡੇ ਸਾਹਮਣੇ ਆ। ਸਿੱਖਾਂ ਦੀ ਉਹ ਜਥੇਬੰਦੀ ਜਿਹਦਾ ਪਹਿਲਾ ਮੁਖੀ ਬਾਬਾ ਦੀਪ ਸਿੰਘ ਤੇ ਜਿਨ੍ਹਾਂ ਦੇ ਹੋਰ ਮੁਖੀ ਜਿਸ ਤਰ੍ਹਾਂ ਸੰਤ ਸ਼ਹੀਦ ਭਾਈ ਸੰਤ ਜਰਨੈਲ ਸਿੰਘ ਜੀ ਖਾਲਸਾ, ਤੇ ਉਸ ਜਥੇਬੰਦੀ ਦੇ ਮੌਜੂਦਾ ਮੁਖੀ ਨੇ ਬੀਜੇਪੀ ਨੂੰ ਸਪੋਰਟ ਦਿੱਤੀ ਹੈ ਮਹਾਰਾਸ਼ਟਰ ਦੇ ਵਿੱਚ।
ਭਿੰਡਰਾਂ ਵਾਲੇ ਧੁੰਮਾ। ਬਿਲਕੁਲ,
ਇਹ ਤੁਸੀਂ ਦੇਖ ਲਓ ਭਈ ਸ਼ਰੇਆਮ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰਿਆ ਜਾ ਰਿਹਾ ਹੋਵੇ ਤੇ ਜਿਹੜੇ ਸਾਡੇ ਲੀਡਰ ਆ ਉਹ ਉਸ ਪਾਰਟੀ ਦੀ ਸਪੋਰਟ ਕਰਨ।
ਸ਼ਰਮ ਆਉਣੀ ਚਾਹੀਦੀ ਆ ਉਹਨਾਂ ਨੂੰ, ਪਰ ਸ਼ਰਮ ਤੋਂ ਹਮੇਂ ਆਤੀ ਨਹੀਂ, ਜਿੱਦਾਂ ਇੱਕ ਕਹਿ ਦਿੱਤਾ ਜਾਂਦਾ ਆ। ਇਹ ਬਹੁਤ ਮੰਦਭਾਗੀ ਗੱਲ ਆ ਵੀ ਜਿਹੜੀ ਇਹ ਸੋ ਕਾਲਡ ਸਿੱਖ ਲੀਡਰਸ਼ਿਪ, ਇਹਨਾਂ ਨੇ ਟਕਸਾਲਾਂ ਤੱਕ ਨੂੰ ਜਿਹੜਾ ਉਹ ਹਰਜੋਤ ਸਿੰਘ ਜੀ ਬਦਨਾਮ ਕਰ ਦਿੱਤਾ। ਤੇ ਸਵਾਲ ਉਹਨਾਂ ਲੋਕਾਂ ਮੂਹਰੇ ਵੀ ਆ ਜਿਹੜੇ ਹੋਰ ਚੀਜ਼ਾਂ ਦੇ ਤਾਂ ਬੜੇ ਵੱਡੇ ਵੱਡੇ ਪ੍ਰਦਰਸ਼ਨ ਕਰਨ ਦੇ ਲਈ ਗੱਲ ਕਰਦੇ ਸੀ ਵੀ ਕੌਮ ਨੂੰ ਲੈ ਕੇ, ਅੱਜ ਉਹਨਾਂ ਦੇ ਬੁੱਲ ਸੀਤੇ ਆ, ਅੱਜ ਉਹਨਾਂ ਦੀਆਂ ਚੁੱਪਾਂ ਜਿਹੜੀਆਂ ਆ ਉਹ ਦਰਸਾ ਰਹੀਆਂ ਆ ਵੀ ਅਸਲ ਦੇ ਵਿੱਚ ਉਹ ਕਿਹੜੀ ਚੀਜ਼ ਦੇ ਲਈ ਆ। ਜਿਸ ਟਾਈਮ ਦੇ ਉੱਤੇ ਤਾਂ ਅਮਰੀਕਾ ਦੇ ਵਿੱਚ 350 ਮੀਲ ਪੈਂਡਾ ਤੈਅ ਹੋ ਰਿਹਾ ਸੀ ਜੈਨੋਸਾਈਡ ਦਾ ਪੈਦਲ ਮਾਰਚ, ਉਦੋਂ ਕਿਸ ਪਾਸੇ ਵੱਲ ਨੂੰ ਜਿਹੜੀਆਂ ਗੱਲਾਂ ਜਿਹੜੀਆਂ ਚੱਲੀਆਂ, ਕਿੱਦਾਂ ਦੇ ਜਿਹੜੇ ਇਸ਼ੂ ਆ ਉਹ ਚੱਕੇ ਜਾ ਰਹੇ ਸੀ। ਹੁਣ ਜਦੋਂ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ, ਉਸ ਦੇ ਨਾਲ ਨਾਲ ਜਿਹੜਾ ਸਿੱਖ ਜੈਨੋਸਾਈਡ ਦਾ ਬਿੱਲ ਆ, ਉਹਦੀ ਚਰਚਾ ਜਦੋਂ ਹੋਣੀ ਸੀ, ਉਦੋਂ ਉਹਨਾਂ ਲੋਕਾਂ ਦੇ ਬੁੱਲ ਸੀ ਹੋ ਗਏ। ਤੇ ਹੁਣ ਨਾਲ ਦੇ ਨਾਲ ਜਦੋਂ ਭਾਜਪਾ ਦੇ ਟੌਪ ਦੀ ਲੀਡਰਸ਼ਿਪ, ਜਿਹਦੀ ਕਰੀਮ ਜਿੱਦਾਂ ਕਹਿ ਲਓ, ਕੱਲੀ ਭਾਜਪਾ ਹੀ ਦੀ ਨਹੀਂ, ਇੰਡੀਅਨ ਸਟੇਟ ਜਿਹੜੀ ਆ ਉਹਦੀ ਟੌਪ ਦੀ ਜਿਹੜੀ ਲੀਡਰਸ਼ਿਪ ਆ, ਉਹ ਸਾਰਾ ਕੁਝ ਇਸ ਕੰਮ ਦੇ ਵਿੱਚ ਸਿੱਖਾਂ ਨੂੰ ਮਾਰਨ ਦੇ ਵਿੱਚ ਲੱਗੀ ਆ, ਤੇ ਤੁਸੀਂ ਉਹਨਾਂ ਨੂੰ ਇੱਕ ਹੋਰ ਸੂਬੇ 'ਚ ਜਾ ਕੇ ਸਪੋਰਟ ਕਰ ਰਹੇ ਆ, ਸ਼ਰਮ ਆਉਣੀ ਚਾਹੀਦੀ ਆ ਇਹ। ਪਰ ਦੇਖੋ ਕੀ ਹੋਊਗਾ, ਲੋਕ ਇਸ ਦੇ ਉੱਤੇ ਕੀ ਨੋਟਿਸ ਲੈਣਗੇ ਜਾਂ ਇਸ ਨੂੰ ਵੀ ਸੌਖਿਆਂ ਹੀ ਹਜਮ ਕਰ ਜਾਣਗੇ।
ਸੋ ਅਮਰੀਕਾ ਤੇ ਕੈਨੇਡਾ ਦੇ ਵਿੱਚ ਵਸਦੇ ਜਿਹੜੇ ਸਿੱਖ ਆ, ਉਹਨਾਂ ਦੀ ਜ਼ਿੰਦਗੀ ਨੂੰ ਖਤਰਾ ਆ।
ਇਹ ਦੇਖਣ ਵਾਲੀ ਗੱਲ
ਕੈਨੇਡਾ ਦੇ ਵਿੱਚ 11-12 ਬੰਦਿਆਂ ਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਕਦੇ ਮਾਰ ਸਕਦੇ। ਅਮਰੀਕਾ ਦੇ ਵਿੱਚ 13 ਦੇ ਕਰੀਬ ਲੋਕ ਆ ਜਿਨ੍ਹਾਂ ਨੂੰ FBI ਨੇ ਦੱਸਿਆ। ਸੋ ਜਦੋਂ ਇੱਦਾਂ ਦੇ ਲੀਡਰ ਅਮਰੀਕਾ ਦੇ ਵਿੱਚ ਆਉਂਦੇ ਆ, ਉਹ ਜਿਹੜੇ ਆਪਣੇ ਸਿੱਖ ਭੈਣ ਭਰਾ ਆ, ਜਦੋਂ ਉਹਨਾਂ ਦੇ ਲਈ ਹਾਰ ਲੈ ਕੇ ਜਾਂਦੇ ਹੈਗੇ ਆ, ਘੱਟੋ ਘੱਟ ਉਹ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਤਾਂ ਘੱਟੋ ਘੱਟ ਸੋਚਣ ਵੀ ਯਾਰ ਕਿ ਇੰਡੀਆ ਦੇ ਵਿੱਚ ਤਾਂ ਸਾਡੀ ਸਿੱਖ ਕੌਮ ਦਾ ਇੰਨਾ ਕਤਲੇਆਮ ਹੋਇਆ, ਹੁਣ ਉਹ ਸਾਨੂੰ ਅਮਰੀਕਾ ਕੈਨੇਡਾ 'ਚ ਵੀ ਮਾਰ ਰਹੇ ਆ, ਤੇ ਅਸੀਂ ਉਹ ਜਿਹੜੇ ਲੀਡਰਸ ਹੈਗੇ ਆ, ਉਹ ਬੰਦੇ ਜਿਹੜੇ ਉਸ ਪਾਰਟੀ ਦੀ ਸਪੋਰਟ ਕਰ ਰਹੇ ਹੈਗੇ ਆ ਜਿਹੜੀ ਪਾਰਟੀ ਦੇ ਲੀਡਰ ਅਮਰੀਕਾ ਕੈਨੇਡਾ ਸਿੱਖਾਂ ਨੂੰ ਮਾਰ ਰਹੇ ਆ, ਤੇ ਉਹ ਉਹਨਾਂ ਲੀਡਰਾਂ ਨੂੰ ਅਸੀਂ ਉਹਨਾਂ ਦਾ ਜਾ ਕੇ ਸਵਾਗਤ ਕਰੀਏ ਜਾਂ ਉਹਨਾਂ ਦਾ ਜਿਹੜਾ ਆ ਵਿਰੋਧ ਕਰੀਏ।
ਜੀ ਆਇਆਂ ਨੂੰ ਕਰ। ਬਿਲਕੁਲ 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 ਹਰਜੋਤ ਸਿੰਘ ਜੀ, ਇਹ ਇੱਕ ਵੱਡੀ ਜਿਹੜੀ ਤਰੀਕੇ ਦੇ ਨਾਲ ਆ ਕੋਗਨੀਟਿਵ ਇੱਕ ਚੀਜ਼ ਹੁੰਦੀ ਆ ਹਰਜੋਤ ਸਿੰਘ ਜੀ, ਜਿਹੜੇ ਲੋਕ ਨਾ ਜਿਨ੍ਹਾਂ ਦੇ ਤੁਸੀਂ ਜ਼ਿਕਰ ਕਰ ਰਹੇ ਆ ਵੀ ਜਿਹੜੇ ਆ, ਉਹਨਾਂ ਵਿੱਚੋਂ ਕਈ ਅਜਿਹੇ ਨੇ ਜਿਹੜੇ 1984 ਦੇ ਜੈਨੋਸਾਈਡ ਦੇ ਸਰਵਾਈਵਰ ਨੇ। ਕੋਗਨੀਟਿਵ ਡਿਸੋਨੈਂਸ ਕਰਕੇ ਇੱਕ ਸ਼ਬਦ ਵਰਤਿਆ ਜਾਂਦਾ ਆ। ਜਦੋਂ ਅੰਦਰ ਦੇ ਵਿੱਚ ਇੱਕ ਵਿਰੋਧਾਭਾਸ ਦੀ ਭਾਵਨਾ ਜਾਗਦੀ ਹੈ ਨਾ, ਵੀ ਜਦੋਂ ਤੁਸੀਂ ਦੇਖਦੇ ਹੋ ਯਾਰ ਇਹ ਕਿੱਦਾਂ ਜਿਹੜਾ ਉਹ ਹੋ ਸਕਦਾ ਹੈ। ਉਦਾਹਰਨ ਉਸ ਦੀ ਜਿਹੜੀ ਉਹ ਮੈਂ ਇਸ ਤਰੀਕੇ ਨਾਲ ਦਿੰਦਾ ਵੀ ਜਿੱਦਾਂ ਕੱਲ੍ਹ ਮੰਨ ਲਓ ਵੀ ਕੋਈ ਸਿਗਰਟ ਪੀਂਦਾ ਆ, ਕੋਈ ਸਿਗਰਟ ਨੋਸ਼ੀ ਕਰਦਾ, ਸਮੋਕਿੰਗ ਕਰਦਾ, ਉਹਨੂੰ ਪਤਾ ਆ ਵੀ ਸਿਗਰਟ ਪੀਣਾ ਸਿਹਤ ਲਈ ਹਾਨੀਕਾਰਕ ਆ, ਸ਼ਰਾਬ ਪੀਣਾ ਮੰਨ ਲਓ ਜਿੱਦਾਂ ਆ ਵੀ ਉਹ ਹਾਨੀਕਾਰਕ ਆ, ਪਰ ਉਹਦਾ ਮਨ ਕਰਦਾ ਵੀ ਮੈਂ ਕਰਾਂ, ਇਹ ਕੰਮ ਕਰਾਂ, ਵੀ ਉਹ ਹਟਿਆ ਨਹੀਂ ਜਾਂਦਾ ਉਹਦੇ ਕੋਲੋਂ। ਉਹ ਚੀਜ਼ ਕੀ ਹੁੰਦੀ ਆ ਵੀ ਉਹ ਆਪਣੇ ਮਨ ਨੂੰ ਹੁਣ ਉਹਨੇ ਸਮਝਾਉਣਾ ਆ, ਉਹ ਇਹ ਕਹਿਣ ਜਿਹੜਾ ਉਹ ਲੱਗ ਜਾਂਦਾ ਆ ਵੀ ਨਹੀਂ ਨਹੀਂ, ਜੇ ਮੈਂ ਵਧੀਆ ਭੋਜਨ ਖਾਊਂਗਾ, ਐਕਸਰਸਾਈਜ਼ ਕਰੂੰਗਾ, ਫਿਰ ਮੈਂ ਜਿਹੜੀ ਆ ਸਮੋਕਿੰਗ ਵੀ ਕਰ ਸਕਦਾ, ਫਿਰ ਮੈਂ ਸ਼ਰਾਬ ਵੀ ਪੀ ਸਕਦਾ ਆ। ਆਪਸ ਦੇ ਵਿੱਚ ਦੋ ਵਿਰੋਧਾਭਾਸ ਦੀਆਂ ਜਿਹੜੀਆਂ ਗੱਲਾਂ ਆ, ਉਹਨੂੰ ਆਪਣੇ ਲਈ ਕਿੱਦਾਂ ਜਿਹੜਾ ਉਹ ਵਰਤ ਲੈਣਾ ਆ ਉਸ ਚੀਜ਼ ਦੇ ਲਈ ਆ। ਬਹੁਤ ਸਾਰੇ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਸਰਵਾਈਵਰ ਹੁੰਦੇ ਨੇ, ਜਾਂ ਜਿਹੜੇ ਇੱਕ ਟਾਈਮ ਦੇ ਉੱਤੇ ਸਿੱਖ ਜੈਨੋਸਾਈਡ ਦੀ ਗੱਲ ਕਰ ਰਹੇ ਹੁੰਦੇ ਜਾਂ ਸਿੱਖ ਜੈਨੋਸਾਈਡ ਦੇ ਸਰਵਾਈਵਰ ਹੁੰਦੇ ਆ, ਉਹ ਬਾਅਦ ਦੇ ਵਿੱਚ ਇੰਡੀਆ 'ਚ ਪਈਆਂ ਜਿਹੜੀਆਂ ਆਪਣੀਆਂ ਪ੍ਰਾਪਰਟੀ ਨੂੰ ਬਚਾਉਣ ਦੀ ਖਾਤਰ ਉਹ ਸਰਕਾਰ ਦੇ ਨਾਲ ਰਲ ਜਾਂਦੇ ਆ। ਉਹ ਇਹ ਤਾਂ ਕਹਿਣਗੇ ਵੀ ਕਾਂਗਰਸ ਮਾੜੀ ਆ, ਪਰ ਉੱਥੇ ਕਹਿਣਗੇ ਵੀ ਭਾਜਪਾ ਦੇ ਵੀ ਮੋਦੀ ਨੇ ਤੇ ਕੁਛ ਵੀ ਨਹੀਂ ਕੀਤਾ। ਉਦੋਂ ਫਿਰ ਉਹ ਇੰਡੀਅਨ ਸਰਕਾਰ ਨੂੰ, ਇੰਡੀਅਨ ਸਟੇਟ ਨੂੰ, ਉਹ ਸਾਰੀ ਚੀਜ਼ ਨੂੰ ਜਿਹੜਾ ਆ ਉਹ ਬਰੀ ਕਰ ਜਾਂਦੇ ਆ, ਸਿਰਫ ਇੱਕ ਚੀਜ਼ ਦੇ ਉੱਤੇ ਦੋਸ਼ ਮੜ੍ਹ ਕੇ, ਤਾਂ ਜੋ ਆਪਣੇ ਆਪ ਨੂੰ ਉਹ ਜਿਹੜੇ ਸੱਚੇ ਜਿਹੜੇ ਉਹ ਸਾਬਤ ਹੋਣ, ਪਰ ਅੰਦਰ ਜਿਹੜਾ ਉਹਨਾਂ ਦੇ ਵਿਰੋਧਾਭਾਸ ਜਿਹੜਾ ਆ ਉਹ ਚੱਲ ਰਿਹਾ ਹੁੰਦਾ ਆ। ਇਸ ਟਾਈਮ ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਕੋਗਨੀਟਿਵ ਡਿਸੋਨੈਂਸ ਦੇ ਜਿਹੜੇ ਉਹ ਇਸ ਟਾਈਮ ਸ਼ਿਕਾਰ ਜਿਹੜੇ ਹੋਏ ਪਏ ਨੇ। ਸੋ ਇਹ ਚੀਜ਼ਾਂ ਨੂੰ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ ਆ। ਸਹੀ ਦੇ ਨਾਲ ਸਿੱਖ ਨੂੰ ਹਮੇਸ਼ਾ ਸਿਧਾਂਤ ਦੇ ਨਾਲ ਖੜਨਾ ਆ। ਇਹ ਚੀਜ਼ ਜਿਹੜੀ ਆਪਾਂ ਨੂੰ ਮੁੱਢ ਤੋਂ ਇਤਿਹਾਸ ਨੇ ਵੀ, ਆਪਣੀ ਮਰਿਆਦਾ ਨੇ ਵੀ ਤੇ ਗੁਰੂ ਸਾਹਿਬ ਨੇ ਵੀ ਜਿਹੜੀ ਇਹੀ ਸਿਖਾਈ ਹੈਗੀ ਆ।